ਇੱਕ ਮਿੰਟ ਬੇਨਤੀ ਹੈ, ਮੈਂ ਦੋ ਚਾਰ ਬੁਲਾਰੇ ਜੋ ਸਾਡੇ ਮੁੱਖ ਤੌਰ ਤੇ ਆਏ ਨੇ, ਉਹਨਾਂ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਬਣਦਾ ਹੈ। ਮੈਂ ਬੇਨਤੀ ਕਰਾਂਗਾ ਕਿ ਠੀਕ ਹੈ, ਰੋਸ ਹੈ ਬਹੁਤ ਜ਼ਿਆਦਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਔਰ ਪਾਤੜਾਂ ਤੋਂ ਉਹਨਾਂ ਨੇ ਬਹੁਤ ਅਗਵਾਈ ਕਰਦੇ ਰਹੇ ਨੇ ਅਕਾਲੀ ਦਲ ਦੀ, ਉਹਨਾਂ ਦੇ ਬੇਟੇ ਨੇ ਰਿਆਊ ਸਾਹਿਬ, ਬਹੁਤ ਬੇਵਕਤ ਮੌਤ ਚਲੇ ਗਏ, ਪਰੰਤੂ ਜੋ ਪ੍ਰਮਾਤਮਾ ਦਾ ਹੁਕਮ ਹੈ ਕਿ ਅੱਜ ਕੱਲ੍ਹ ਬੜੀ।
ਸਮਾਣਾ ਸ਼ਹਿਰ ਆਪਣੀਆਂ ਭਾਵਨਾ ਪ੍ਰਗਟ ਕਰਨ ਵਾਸਤੇ ਨੇ ਕਿ ਸਾਡੇ ਜ਼ਖਮਾਂ ਤੇ ਮੱਲਮ ਲਾਈ ਜਾਵੇ, ਇਹਦੇ ਨਾਲ ਮੱਲਮ ਲੱਗਣੀ ਹੈ, ਜੋ ਕਿ ਪ੍ਰਸ਼ਾਸਨ ਇੱਕ ਮੱਲਮ ਲਾਉਣ ਨੂੰ ਤਿਆਰ ਨਹੀਂ। ਕਿੱਡੀ ਮਾੜੀ ਗੱਲ ਹੈ। ਜਿਸ ਤਰ੍ਹਾਂ ਕਿ ਬਲਵੰਤ ਸਿੰਗਲਾ ਜੀ ਨੇ ਕਿਹਾ, ਐਮਐਲਏ ਸਾਹਿਬ ਜਿਸ ਤਰ੍ਹਾਂ ਸਾਡੇ ਦੁੱਖ ਮੜੀਆਂ 'ਚ ਗਏ, ਸਾਡੇ ਭੋਗਾਂ ਤੇ ਗਏ, ਅੱਜ ਉਹਨਾਂ ਨੂੰ ਉਰੇ ਆ ਕੇ ਸਾਰਿਆਂ ਨਾਲੋਂ ਪਹਿਲਾਂ ਵਿਸ਼ਵਾਸ ਦਿਵਾਉਣਾ ਚਾਹੀਦਾ ਸੀ। ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਕਰਨਲ ਬਾਠ ਵਾਲਾ ਧਰਨਾ ਨਹੀਂ, ਇਹ ਖਾਲਸਾ ਦੀ ਟਾਵਰ ਤੇ ਚੜੇ ਹੋਏ ਨੇ ਉਹ ਧਰਨਾ ਨਹੀਂ, ਇਹ ਸਾਰੇ ਸਮਾਣੇ ਸ਼ਹਿਰ ਦਾ ਧਰਨਾ ਹੈ। ਜਦੋਂ ਕਿਸੇ ਨਾਲ ਵਧੀਕੀ ਹੁੰਦੀ ਹੈ, ਸ਼ਹਿਰ ਨਾਲ ਵਧੀਕੀ ਹੁੰਦੀ ਹੈ, ਪੋਲੀਟੀਕਲ ਲੋਕ ਖਤਮ ਹੋ ਜਾਂਦੇ ਨੇ, ਜਿਹੜੇ ਲੋਕ ਲੋਕਾਂ ਦੀ ਗੱਲ ਨਹੀਂ ਸੁਣਦੇ। ਕਿ ਸਮਾਣਾ ਸ਼ਹਿਰ ਨੂੰ ਇਨਸਾਫ ਦਿਵਾਇਆ ਜਾਵੇ। ਫਿਰ ਜੋ ਧਰਨੇ ਦੇ ਵਿੱਚ ਅੱਜ ਇਕੱਠੇ ਹੋਏ ਨੇ ਦੁਕਾਨਦਾਰ ਵੀਰਾਂ ਨੇ।
ਪਰਿਵਾਰਾਂ ਦੀਆਂ ਭਾਵਨਾਵਾਂ, ਜੋ ਸਾਡੇ ਫੁੱਲਾਂ ਵਰਗੇ ਬੱਚੇ ਚਲੇ ਗਏ, ਕੀ ਇਹ ਸਰਕਾਰਾਂ ਦੇ ਹੱਕ 'ਚ ਮਤਲਬ ਇਹ ਕਿਉਂ ਲਾਣਾ ਪੈ ਰਿਹਾ ਹੈ ਸਾਨੂੰ, ਅੱਜ ਸਾਰਿਆਂ ਨੂੰ ਕਿਉਂ ਇਕੱਠਾ ਹੋਣਾ ਪੈ ਰਿਹਾ ਹੈ? ਸਰਕਾਰ ਚਾਹੇ ਤਾਂ ਪੰਜ ਮਿੰਟ ਜਿਹੜੇ ਕਲਪ੍ਰਿਟ ਨੇ, ਜੋ ਦੋਸ਼ੀ ਨੇ, ਉਹਨਾਂ ਨੂੰ ਕਰ ਸਕਦੀ ਗ੍ਰਿਫਤਾਰ ਉਹਨਾਂ ਨੂੰ। ਸਾਨੂੰ ਇਹ ਸਾਰਾ ਕੁਝ ਕਰਨਾ ਜੋ ਅੱਜ ਸਮਾਣੇ ਦੀ ਇੱਕ ਜੋ ਸਾਰੇ ਸਮਾਣੇ ਵਾਲਿਆਂ ਦੀਆਂ ਭਾਵਨਾਵਾਂ ਨੇ, ਉਹਨਾਂ ਨਾਲ ਖਿਲਵਾੜ ਇਹ ਸਰਕਾਰ ਕਰ ਰਹੀ ਹੈ, ਜੋ ਕਿ ਇਹ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਪੰਜ ਮਿੰਟ ਦਾ ਕੰਮ ਹੈ, ਜਿਹੜੇ ਦੋਸ਼ੀ ਨੇ, ਇੱਕ ਛੋਟੀ ਜਿਹੀ ਹੈ, ਇਹ ਛੋਟੀ ਜਿਹੀ ਇੱਕ ਕਿ ਹੈ ਇੱਕ ਛੋਟੀ ਜਿਹੀ ਡਿਮਾਂਡ ਕਿ ਵੀ ਜਿਹੜੇ ਦੋ ਦੋਸ਼ੀ ਹੈ, ਕੋਈ ਫਾਂਸੀ ਤਾਂ ਲਾ ਨਹੀਂ ਦੇਣੀ। ਦੋ ਦੋਸ਼ੀਆਂ ਨੂੰ ਇੱਕ ਫੜਨਾ ਪੰਜ ਮਿੰਟ ਦਾ ਕੰਮ ਹੈ। ਜੇ ਪੁਲਿਸ ਚਾਹੇ, ਪ੍ਰਸ਼ਾਸਨ ਚਾਹੇ, ਉਹਨਾਂ ਨੂੰ ਹਦਾਇਤਾਂ ਹੀ ਨਹੀਂ ਹੈਗੀਆਂ ਵੀ ਇਹਨਾਂ ਨੂੰ ਗ੍ਰਿਫਤਾਰ ਕਰਨਾ। ਜੋ ਅਸੀਂ ਲੱਗ ਰਿਹਾ ਜੇ ਸਾਡਾ ਜੋ ਸਾਨੂੰ ਲੱਗ ਰਿਹਾ ਕਿ ਦਸ ਦਿਨ ਬਾਅਦ, ਬਾਰਾਂ ਦਿਨ ਬਾਅਦ ਐਸਐਸਪੀ ਸਾਹਿਬ ਦੀ ਨੀਂਦ ਜਾਗੀ, ਉਹ ਆਏ ਨੇ। ਪਰ ਚਲੋ ਜ਼ਿਆਦਾ ਆਪਾਂ ਨਹੀਂ ਗੱਲ ਕਰਦੇ, ਸਾਰਿਆਂ ਦੀ ਭਾਵਨਾਵਾਂ ਨੇ, ਇਹਨਾਂ ਭਾਵਨਾਵਾਂ ਨੂੰ ਦੇਖਦੇ ਹੋਏ ਸਾਡੀ।
ਸਿੰਗਲਾ ਜੀ ਨੇ ਦੱਸਿਆ ਕਿ ਪ੍ਰਸ਼ਾਸਨ ਨੂੰ ਚਾਹੀਦਾ ਸੀ, ਜਿਸ ਤਰ੍ਹਾਂ ਮੜੀਆਂ ਦੇ ਵਿੱਚ ਸਾਡੇ ਦੁੱਖ ਦੇ ਵਿੱਚ ਗਏ, ਭੋਗਾਂ ਤੇ ਗਏ।
ਸਾਨੂੰ ਕੀ ਚਾਹੀਦਾ? ਇਨਸਾਫ ਚਾਹੀਦਾ। ਹਮੇਂ ਕੀ ਚਾਹੀਏ? ਇਨਸਾਫ ਚਾਹੀਏ। ਸੋ ਭਰਾਵੋ,
ਗ੍ਰਿਫਤਾਰ ਕਰੋ, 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 ਇਨਸਾਫ ਦਿਓ। ਬੱਚਿਆਂ ਦੇ ਕਾਤਲਾਂ ਨੂੰ ਫੜੋ।
ਇਸ ਤਰੀਕੇ ਇਕੱਠ ਕਰਨੇ ਪੈ ਰਹੇ। ਮੈਨੂੰ ਸਮਝ ਨਹੀਂ ਆਉਂਦੀ, ਅੱਜ ਮੈਨੂੰ ਇੱਥੇ ਖੜ ਕੇ ਆਪਣੇ ਵਜੂਦ ਤੇ ਸ਼ਰਮ ਆ ਰਹੀ ਹੈ ਕਿ ਜਿਹੜੇ ਬੱਚੇ ਕੋਈ ਪੰਜ ਸਾਲ ਦਾ, ਕੋਈ ਚਾਰ ਸਾਲ ਦਾ, ਕੋਈ ਦਸ ਸਾਲ ਦਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜੋ ਰੱਬ ਦਾ ਰੂਪ ਸੀ, ਜਿਨ੍ਹਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸਾਨੂੰ ਇਸ ਤਰੀਕੇ ਧਰਨੇ ਲਾਉਣੇ ਪੈ ਰਹੇ ਨੇ। ਦੇਖੋ, ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ, ਪਰ ਪ੍ਰਸ਼ਾਸਨ ਦੇ ਹੱਥ ਸਰਕਾਰ ਨੇ ਬੰਨੇ ਹੁੰਦੇ ਨੇ। ਹੋਮ ਮਿਨਿਸਟਰੀ ਭਗਵੰਤ ਮਾਨ ਸਾਡੇ ਸੀਐਮ ਕੋਲ ਹੈ। ਅਸੀਂ ਉਹਨਾਂ ਦੇ ਬੜੇ ਲੱਛੇਦਾਰ ਭਾਸ਼ਣ ਸੁਣਦੇ ਹੁੰਦੇ ਸੀ। ਉਹ ਅਕਸਰ ਕਹਿੰਦੇ ਸੀ, ਲੀਡਰ ਆਉਂਦੇ ਨੇ, ਹੈਲੀਕਾਪਟਰ ਤੇ ਲੰਘ ਗਏ, ਹੂਟਰ ਮਾਰ ਕੇ ਲੰਘ ਗਏ, ਪੰਜ ਪੰਜ ਸੌ ਪੁਲਿਸ ਵਾਲਾ ਇਹਨਾਂ ਦੀ ਸਿਕਿਉਰਿਟੀ 'ਚ ਲਾਇਆ ਹੋਇਆ ਹੈ, ਛਾਉਣੀਆਂ ਲਾ ਕੇ ਪੁਲਿਸ ਵਾਲੇ ਇਹਨਾਂ ਦੇ ਘਰ ਦੇ ਅੱਗੇ ਬੈਠੇ ਨੇ, ਪਰ ਜਨਤਾ ਦਾ ਕੋਈ ਵਾਲੀ ਵਾਰਸ ਨਹੀਂ। ਅੱਜ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸਾਡਾ ਤੇ ਸਾਡੇ ਬੱਚਿਆਂ ਦਾ ਵਾਲੀ ਵਾਰਸ ਕੌਣ ਹੈ? ਇਹਨਾਂ ਨੂੰ ਇਨਸਾਫ ਦਿਵਾਉਣ ਦਾ ਵਾਲੀ ਵਾਰਸ ਕੌਣ ਹੈ? ਤੁਸੀਂ ਇਹੋ ਜਿਹੇ ਭਾਸ਼ਣ ਦੇ ਕੇ ਲੋਕਾਂ ਦੀ ਅੱਖਾਂ 'ਚ ਮਿੱਟੀ ਪਾ ਕੇ, ਮੈਂ ਕਹਿਣਾ ਚਾਹੁੰਦਾ, ਉਸ ਨੂੰ ਲੱਗਦਾ ਹੈ ਸਰਕਾਰ ਨੂੰ ਡਰ ਹੈ ਕਿ ਜੇ ਅਸੀਂ ਉਹ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਦੇ ਆ ਤੇ ਉਹ ਅਗਲਾ ਨਾਂ ਕਿਹਦਾ ਧਰਨਗੇ, ਇਹ ਮਾਈਨਿੰਗ ਦੀ ਪਰਮਿਸ਼ਨ ਕਿਹਨੇ ਦਿੱਤੀ ਸੀ, ਕਿਹਦੇ ਕਹੇ ਤੇ ਟਰੱਕ ਰੋਡ ਤੇ ਚੜੇ ਸੀ।
ਸੋ ਸਾਨੂੰ ਨਾਂ ਨਾ ਲੈਣੇ ਪੈਣ। ਅਸੀਂ ਇੱਕ ਵਾਰ ਆਖਰੀ ਵਾਰ ਤੁਹਾਨੂੰ ਚੇਤਾਵਨੀ ਦਿੰਦੇ ਆ ਕਿ ਨਹੀਂ, ਇਸ ਤੋਂ ਬਾਅਦ ਅਸੀਂ ਸਿੱਧੇ ਨਾਮ ਲਵਾਂਗੇ, ਧਰਾਂਗੇ। ਟਿੱਪਰ ਕਿਹਦੇ ਸੀ? ਕਿਉਂਕਿ ਇਲਾਕੇ ਦੇ ਬੱਚਾ ਬੱਚਾ ਜਾਣਦਾ ਹੈ ਟਿੱਪਰ ਕਿਹਦੇ ਨੇ। ਬੱਚਾ, ਹਰ ਬੰਦਾ ਜਾਣਦਾ ਹੈ ਕਿ ਜਿਹੜੀ ਮਾਈਨਿੰਗ ਹੈ ਉਹ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦੀ। ਸਾਨੂੰ ਮਜਬੂਰੀ ਦੇ ਵਿੱਚ ਸਾਰਿਆਂ ਨੂੰ ਤੁਹਾਡੇ ਨਾਂ ਨਾ ਰੱਖਣੇ ਪੈਣ। ਸ਼ਰੇਆਮ ਅਸੀਂ ਤੁਹਾਡਾ ਨਾਂ ਲੈਣ ਤੋਂ ਕੋਈ ਗੁਰੇਜ਼ ਨਹੀਂ ਕਰਦੇ, ਸਾਨੂੰ ਕਿਸੇ ਦਾ ਡਰ ਭੈ ਨਹੀਂ। ਜੇ ਅੱਜ ਅਸੀਂ ਇਹਨਾਂ ਬੱਚਿਆਂ ਦੀ ਆਵਾਜ਼ ਨਹੀਂ ਉਠਾ ਸਕਦੇ, ਸਾਡੇ ਵੀ ਬੱਚੇ ਨੇ, ਉਹ ਵੀ ਰੋਜ਼ ਸਕੂਲ ਜਾਂਦੇ ਨੇ, ਉਹ ਵੀ ਰੋਡ ਤੇ ਚੜ੍ਹਦੇ ਨੇ ਤੇ ਉਹਨਾਂ ਦੀ ਜਾਨ ਲਈ ਵੀ ਖਤਰਾ ਹੈ। ਸਿਰਫ ਇਹਨੂੰ ਅੱਜ ਇਹਨਾਂ ਪਰਿਵਾਰਾਂ ਦੀ ਲੜਾਈ ਨਾ ਸਮਝਿਆ ਜਾਵੇ। ਇਹਨਾਂ ਦੇ ਘਰ ਦੇ ਚਿਰਾਗ ਬੁੱਝ ਚੁੱਕੇ ਨੇ, ਉਹਦੇ ਲਈ ਕੁਝ ਹੋ ਨਹੀਂ ਸਕਦਾ, ਉਹ ਬੱਚੇ ਵਾਪਸ ਨਹੀਂ ਆ ਸਕਦੇ। ਇਹ ਅੱਜ ਲੜਾਈ ਸਾਡੇ ਬੱਚਿਆਂ ਦੀ ਸੁਰੱਖਿਆ ਲਈ ਲੜ ਰਹੇ ਨੇ। ਜਿਹੜੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਆਪਣੇ।
ਘਟਨਾ ਵਾਪਰੀ ਸਾਡੇ ਪਿੰਡ ਤੋਂ ਬਿਲਕੁਲ ਨੇੜੇ, ਤਾਂ ਉਸ ਦਿਨ ਇਸ ਤਰ੍ਹਾਂ ਸੋਚਿਆ ਵੀ ਨਹੀਂ ਜਾ ਸਕਦਾ ਸੀ ਕਿ ਇਸ ਘਟਨਾ ਦਾ ਇਨਸਾਫ ਲੈਣ ਵਾਸਤੇ ਵੀ ਇਸ ਤਰ੍ਹਾਂ ਧਰਨਾ ਲਾਉਣਾ ਪਊਗਾ, ਕਿਉਂਕਿ ਪੱਥਰ ਤੋਂ ਪੱਥਰ ਦਿਲ ਇਨਸਾਨ ਵੀ ਉਸ ਦਿਨ ਉਹਨਾਂ ਨੂੰ ਆਪਣੇ ਬੱਚਿਆਂ ਦੀ ਤਸਵੀਰਾਂ ਅੱਖਾਂ ਅੱਗੇ ਆ ਰਹੀਆਂ ਸੀ ਤੇ ਦਿਲ ਦੇ ਵਿੱਚ ਬਹੁਤ ਦਰਦ ਵੀ ਸੀ ਤੇ ਗੁੱਸਾ ਵੀ ਸੀ। ਇਸ ਕਰਕੇ ਚਾਹੀਦਾ ਤਾਂ ਇਹ ਸੀ ਕਿ ਮੌਕੇ ਦੀ ਕੋਈ ਵੀ ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਜੇ ਇਹ ਨਹੀਂ ਹੁੰਦਾ ਤਾਂ ਲਾਜ਼ਮੀ ਤੌਰ ਤੇ ਸਵਾਲ ਵੀ ਫਿਰ ਮੌਕੇ ਦੀ ਸਰਕਾਰ ਤੇ ਪ੍ਰਸ਼ਾਸਨ ਤੇ ਉੱਠਣਗੇ, ਉਹਦੇ ਲਈ ਕਿਸੇ ਦੂਜੇ ਬੰਦੇ ਨੂੰ ਆਪਾਂ ਦੋਸ਼ੀ ਨਹੀਂ ਠਹਿਰਾ ਸਕਦੇ। ਪਰ ਅਫਸੋਸ ਦੀ ਗੱਲ।